ਇੱਕ ਬਹੁਤ ਇੰਪੋਰਟੈਂਟ ਇਸ਼ੂ ਆ ਕਿ ਜਿਹੜੇ ਕ੍ਰਿਸ਼ਨ ਕੁਮਾਰ ਨੇ, I think he is a competent officer, ਪਰ ਇੱਕ ਉਹਨਾਂ ਨੇ ਨਹਿਰੀ ਪਾਣੀ ਦੇ ਮੁਤਲਕ ਪੰਜਾਬ ਦੇ ਬੜੇ ਗਲਤ ਅੰਕੜੇ ਤਿਆਰ ਕਰਵਾ ਰਹੇ ਨੇ ਧੱਕੇ ਨਾਲ। ਸਾਰੇ ਨਹਿਰੀ ਪਟਵਾਰੀਆਂ ਨੂੰ ਉਹਨਾਂ ਨੇ ਪ੍ਰੈਸ਼ਰ ਪਾ ਕੇ ਜਿਹੜਾ ਰਜਵਾਹਿਆਂ ਵਿੱਚ ਜਾਂ ਜਿਹੜੇ ਆਪਣੇ ਮੋਘੇ ਨੇ ਜਾਂ ਜਿਹੜੇ ਖਾਲ ਨੇ, ਅਸਲ ਜਿਹੜਾ ਇਰੀਗੇਸ਼ਨ ਦਾ ਅਸਲ ਫਿਗਰ ਹੈਗਾ ਕਿ ਉਹ ਪੰਜਾਬ ਦੇ ਵਿੱਚ ਲਗਭਗ ਸਤਾਰਾਂ ਪਰਸੈਂਟ ਦੇ ਲਾਗੇ ਇਰੀਗੇਸ਼ਨ ਦਾ ਜਿਹੜੀ ਫੈਸਿਲਿਟੀ ਆ, ਉਹ ਪੰਜਾਬ ਦੇ ਨਹਿਰੀ ਪਾਣੀ ਪਿੰਡਾਂ ਤੱਕ ਪਹੁੰਚ ਰਹੀ, ਜਿਹੜੀ ਅਸਲ ਤੱਥ ਹੈ। ਆ ਸਾਰਾ ਮੇਰੇ ਕੋਲ ਤੱਥ ਜਿਹੜੇ ਨੇ, ਉਹ ਨਹਿਰੀ ਪਟਵਾਰੀਆਂ ਦੇ ਜਿਹੜਾ ਯੂਨੀਅਨ ਹੈ, ਜਿਨ੍ਹਾਂ ਦੀ ਪੰਦਰਾਂ ਤਰੀਕ ਨੂੰ ਇੱਕ ਬੜੀ ਵੱਡੀ ਪ੍ਰੈਸ ਕਾਨਫਰੰਸ ਹੈ, ਸ਼ਾਇਦ ਅੱਜ ਹੀ ਆ, ਬਠਿੰਡੇ ਵਿਖੇ, ਔਰ ਉਹ ਬਗਾਵਤ ਕਰਨ ਤੇ ਉਤਰੇ ਹੋਏ ਨੇ। ਉਹਨਾਂ ਕੋਲੋਂ ਕ੍ਰਿਸ਼ਨ ਕੁਮਾਰ ਫਰਜ਼ੀ ਅੰਕੜੇ ਕਹਿ ਰਿਹਾ ਕਿ ਤੁਸੀਂ ਇਹ ਲਿਖੋ ਕਿ ਸਾਰੇ ਰਜਬਾਹਿਆਂ ਜ਼ਰੀਏ, ਸਾਰੇ ਮੋਗਿਆਂ ਜ਼ਰੀਏ, ਸਾਰੀਆਂ ਖਾਲਾਂ ਜ਼ਰੀਏ ਪੰਜਾਬ ਦੀ ਸੌ ਪਰਸੈਂਟ ਇਰੀਗੇਸ਼ਨ ਜਿਹੜੀ ਹੈ, ਮੁਕੰਮਲ ਪਾਣੀ ਨਹਿਰੀ ਦਾ ਪੰਜਾਬ ਦੇ ਖੇਤਾਂ ਤੱਕ ਪਹੁੰਚ ਰਿਹਾ ਹੈ। ਇਸ ਦਾ ਸਭ ਤੋਂ ਵੱਡਾ ਖਤਰਾ ਪਤਾ ਕੀ ਹੈ? ਕਿ ਸਾਡਾ ਸੁਪਰੀਮ ਕੋਰਟ ਵਿੱਚ ਐਸਵਾਈਐਲ ਦਾ ਕੇਸ ਲੱਗਿਆ ਹੋਇਆ। ਇਹ ਜਿਹੜੇ ਅੰਕੜੇ ਕ੍ਰਿਸ਼ਨ ਕੁਮਾਰ ਧੱਕੇ ਨਾਲ ਕਰਵਾ ਰਿਹਾ ਔਰ ਇਸ ਦਾ ਪ੍ਰਧਾਨ ਇਹਨਾਂ ਦਾ ਯੂਨੀਅਨ ਦਾ ਜਸਕਰਨ ਸਿੰਘ ਗਹਿਰੀ ਬੁੱਟਰ, ਉਸ ਜਦੋਂ ਉਹਨਾਂ ਨੇ ਜਵਾਬ ਦਿੱਤਾ ਕਿ ਅਸੀਂ ਤੁਹਾਡੇ ਫਰਜ਼ੀ ਅੰਕੜੇ ਲੋਕਾਂ ਦੀ ਕਚਹਿਰੀ ਵਿੱਚ ਪੇਸ਼ ਨਹੀਂ ਕਰਾਂਗੇ ਜੋ ਤੁਸੀਂ ਸਾਡੇ ਤੋਂ ਕਹਾਉਣਾ ਚਾਹੁੰਦੇ ਹੋ ਇਲੈਕਸ਼ਨਾਂ ਦੇ ਮੱਦੇਨਜ਼ਰ, ਉਹਨੂੰ ਉਸ ਬੰਦੇ ਨੂੰ ਸਸਪੈਂਡ ਕਰਤਾ, ਉਹਨੂੰ ਚਾਰਜ ਸ਼ੀਟ ਕਰਤਾ। ਮੇਰਾ ਖਿਆਲ ਹੈ ਦਰਜਨਾਂ ਸੈਂਕੜੇ ਪਟਵਾਰੀਆਂ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀਆਂ ਤੇ ਚਾਰਜ ਸ਼ੀਟ ਖੋਲ੍ਹ ਦਿੱਤੇ, ਸਿਰਫ ਇਸ ਕਰਕੇ ਕਿ ਉਹਨਾਂ ਤੇ ਦਬਾਅ ਪਾਇਆ ਜਾਵੇ। ਔਰ ਅਸਲ ਜਿਹੜਾ ਪਾਣੀ ਆ, ਔਰ ਇਹਦਾ ਮੈਂ ਕਹਿ ਰਿਹਾ ਸੀ ਸੁਪਰੀਮ ਕੋਰਟ ਖਤਰਾ ਕੀ ਹੋਵੇਗਾ ਕਿ ਕੱਲ੍ਹ ਨੂੰ ਹਰਿਆਣਾ ਸਰਕਾਰ ਕਹੇਗੀ, probably Krishan Kumar has some dubious agenda. Krishan Kumar ਦੱਸਣ ਕਿ ਇਹ ਜਿਹੜਾ ਸਤਾਰਾਂ ਸਤਾਰਾਂ ਫੀਸਦੀ ਇਰੀਗੇਸ਼ਨ ਜਾ ਰਿਹਾ ਪਾਣੀ ਨਹਿਰੀ ਦਾ, ਤੁਸੀਂ ਸੌ ਪਰਸੈਂਟ ਕਿਉਂ ਲਿਖਾ ਰਹੇ ਹੋ ਨਹਿਰੀ ਪਟਵਾਰੀਆਂ ਤੋਂ? ਕਿਤੇ ਇਹ ਤਾਂ ਨਹੀਂ ਕਿ ਤੁਸੀਂ ਹਰਿਆਣੇ ਦੀ ਮਦਦ ਕਰਕੇ ਕੱਲ੍ਹ ਨੂੰ ਹਰਿਆਣਾ ਸਰਕਾਰ ਆਣ ਕੇ ਸੁਪਰੀਮ ਕੋਰਟ ਕਹੂਗੀ, ਇੱਕ ਮਿੰਟ ਜੀ, ਕਿ ਤੁਹਾਨੂੰ ਤਾਂ ਹੁਣ ਪਾਣੀ ਤੁਹਾਡੇ ਕੋਲ ਪੂਰਾ ਮੁਕੰਮਲ ਆ। ਆਪਾਂ ਇੱਕ ਪਾਸੇ ਪੰਜਾਬ ਦੇ ਕਹਿੰਦੇ ਕਿ ਸਾਡਾ ਪਾਣੀ ਖੁੱਸ ਗਿਆ, ਸਾਡਾ ਪਾਣੀ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਨੂੰ ਚਲੇ ਗਿਆ। ਇੱਕ ਪਾਸੇ ਅਸੀਂ ਕਹਿੰਦੇ ਕਿ ਨਹਿਰੀ ਪਾਣੀ ਪੰਜਾਬ ਦੇ ਸੌ ਪਰਸੈਂਟ ਖੇਤਾਂ ਨੂੰ ਇਰੀਗੇਟ ਕਰ ਰਿਹਾ ਵਾ, ਪਾਣੀ ਦੇ ਰਿਹਾ, ਤਾਂ ਫਿਰ ਸੁਪਰੀਮ ਕੋਰਟ 'ਚ ਹਰਿਆਣਾ ਸਰਕਾਰ ਆਵੇਗੀ, ਜੀ ਪੰਜਾਬ ਦਾ ਤਾਂ ਪਾਣੀ ਪੂਰਾ ਜੀ, ਪਾਣੀ ਪੰਜਾਬ ਨੂੰ ਤਾਂ ਪਾਣੀ ਦੀ ਲੋੜ ਨਹੀਂ ਗੀ। ਇਸ ਕਰਕੇ ਬੜਾ ਧੋਖੇ ਧੜੀ ਵਾਲਾ ਡੇਂਜਰਸ ਏਜੰਡਾ ਪ੍ਰੋਬੇਬਲੀ ਜਾਂ ਤਾਂ ਅਰਵਿੰਦ ਕੇਜਰੀਵਾਲ ਦੇ ਕਹਿਣ ਤੇ ਜਾਂ ਰਾਘਵ ਚੱਢੇ ਦੇ ਕਹਿਣ ਤੇ ਜਾਂ ਸੰਦੀਪ ਪਾਠਕ ਦੇ ਕਹਿਣ ਤੇ ਜਿਹੜਾ ਇਹ ਕਹਾਇਆ ਜਾ ਰਿਹਾ ਸਰਕਾਰੀ ਨਹਿਰੀ ਵਿਭਾਗ ਪਟਵਾਰੀਆਂ ਕੋਲੋਂ ਧੱਕੇ ਨਾਲ ਕਿ ਅਸੀਂ ਸੌ ਪਰਸੈਂਟ ਇਰੀਗੇਸ਼ਨ ਹੋ ਰਹੀ ਆ ਰਜਬਾਹਿਆਂ ਥਾਣੀ, ਮੋਘਿਆਂ ਥਾਈਂ ਔਰ ਖਾਲਾਂ ਥਾਈਂ ਜ਼ਰੀਏ, ਇਸ ਦਾ ਕਾਂਗਰਸ ਪਾਰਟੀ ਸਖਤ ਵਿਰੋਧ ਕਰਦੀ ਹੈ ਔਰ ਇਸ ਤੇ ਵਾਈਟ ਪੇਪਰ ਇਸ਼ੂ ਮੰਗਦੀ ਹੈ ਕਿ ਭਗਵੰਤ ਮਾਨ ਇਹ ਕਲੀਅਰ ਕਰੇ ਕਿ ਕਿੰਨਾ ਪਾਣੀ ਜਿਹੜਾ ਅਸਲ ਵਿੱਚ ਹੈ, ਉਹ ਕਿੰਨਾ ਪਾਣੀ ਖਾਲਾਂ ਦੇ ਰਾਹੀਂ, ਰਜਬਾਹਿਆਂ ਰਾਹੀਂ, ਨਹਿਰਾਂ ਨਹਿਰਾਂ ਦਾ ਪਾਣੀ ਪੰਜਾਬ ਵਿੱਚ ਜਾ ਰਿਹਾ। ਔਰ ਦੂਸਰੀ ਗੱਲ, ਇੱਕ ਇਹਨਾਂ ਨੇ ਰਕਬਾ ਅਨਕਮਾਂਡ ਘੋਸ਼ਿਤ ਕਰਤਾ।
ਇਹ ਕਹਿੰਦੇ ਨੇ ਕਿ ਕਿਉਂਕਿ ਛੇ ਲੱਖ ਏਕੜ ਪੰਜਾਬ ਦਾ ਰਕਬਾ ਲਗਭਗ ਉਹ ਇਸ ਵੇਲੇ ਆਬਾਦੀ 'ਚ ਆ ਚੁੱਕਾ ਵਾ ਔਰ ਇਸ ਇਸ ਨੂੰ ਕਿਸੇ ਤਰ੍ਹਾਂ ਦੀ ਪਾਣੀ ਦੀ ਲੋੜ ਨਹੀਂ, ਇਸ ਰਕਬੇ ਨੂੰ ਅਨਕਮਾਂਡ ਕੀਤਾ ਜਾਵੇ, ਕਮਾਂਡ ਏਰੀਆ ਚੋਂ ਕੱਢਿਆ ਜਾਵੇ। ਇੱਕ ਪੂਰੀ ਨਹਿਰ ਪੰਜਾਬ ਦੀ, ਇੱਕ ਪੂਰੀ ਨਹਿਰ ਪੰਜਾਬ ਦੀ ਇਹ ਸਾਡੇ ਰਕਬੇ ਤੋਂ ਬਾਹਰ ਕੱਢ ਦੇਣਗੇ ਔਰ ਫਿਰ ਤਾਂ ਫਿਰ ਤਾਂ ਹਰਿਆਣੇ ਨੂੰ ਹੋਰ ਮੋਟਿਵ ਮਿਲ ਜਾਏਗਾ ਕਿ ਇਹਨਾਂ ਕੋਲ ਤਾਂ ਇੰਨਾ ਪਾਣੀ ਜ਼ਿਆਦਾ, ਛੇ ਲੱਖ ਏਕੜ ਨੂੰ ਪਾਣੀ ਦੀ ਲੋੜ ਹੀ ਨਹੀਂ ਗੀ, ਇਹਨਾਂ ਦਾ ਪਾਣੀ ਘਟਾਇਆ ਜਾਵੇ, ਐਸ ਵਾਈ ਐਲ ਤੁਰੰਤ ਕੱਢੀ ਜਾਵੇ, ਹਰਿਆਣੇ ਤੇ ਰਾਜਸਥਾਨ ਨੂੰ ਪਾਣੀ ਹੋਰ ਦਿੱਤਾ ਜਾਵੇ, ਦਿੱਲੀ ਨੂੰ ਪਾਣੀ ਹੋਰ ਦਿੱਤਾ ਜਾਵੇ। ਇਹ ਬਹੁਤ ਵੱਡਾ ਧੋਖਾ ਔਰ ਜੋ ਪਟਵਾਰ ਨਹਿਰ ਨਹਿਰੀ ਪਟਵਾਰੀਆਂ ਨਾਲ ਜ਼ੁਲਮ ਢਾਇਆ ਜਾ ਰਿਹਾ, ਉਹ ਸਾਰੇ ਮੁਕੱਦਮੇ, ਸਾਰੀਆਂ ਚਾਰਜ ਸ਼ੀਟਾਂ, ਸਾਰਾ ਕੁਝ ਜਿਹੜਾ ਗਲਤ ਵਾਪਸ ਹੋਣਾ ਚਾਹੀਦਾ। ਆ ਬਾਗਾਂ ਦੀਆਂ ਵਾਰੀਆਂ ਵੀ ਕੱਟਣ ਦਿੱਤੀਆਂ। ਆ ਉਤਲਾ ਹੈਡਿੰਗ ਪੜ੍ਹੋ ਤੁਸੀਂ। ਉੱਦਾਂ ਕਹਿੰਦੇ ਆ ਕਿ ਅਸੀਂ ਪੰਜਾਬ ਵਿੱਚ ਡਾਈਵਰਸਿਫਿਕੇਸ਼ਨ ਕਰਨੀ ਆ, ਫਸਲਾਂ ਦੀ ਵਿਭਿੰਨਤਾ ਲਿਆਉਣੀ ਆ, ਝੋਨਾ ਘਟਾਉਣਾ, ਤੇ ਬਾਗ ਇੱਕ ਇਸ ਤਰ੍ਹਾਂ ਦਾ ਸਰੋਤ ਹੈ ਜਿੱਥੇ ਅਸੀਂ ਪਾਣੀ ਘਟਾ ਸਕਦੇ। ਬਾਗਾਂ ਦੀ ਵਾਰੀ ਕੱਟ ਦਿੱਤੀ ਭਗਵੰਤ ਮਾਨ ਦੀ ਸਰਕਾਰ ਨੇ। ਇਹ ਕਹਿੰਦੇ ਟੇਲ ਐਂਡਾਂ ਤੇ ਪਾਣੀ ਜਾਣਾ, ਬਾਗ ਕਿੱਥੇ ਨੇ? ਬਾਗ ਅਬੋਹਰ ਫਾਜ਼ਿਲਕਾ ਦੇ ਵਿੱਚ ਨੇ। ਬਾਗਾਂ ਦੀ ਵਾਰੀਆਂ ਕੱਟਣ ਦਾ ਦੇ ਦਿੱਤਾ। ਔਰ ਜਦੋਂ ਇਹਨਾਂ ਸਾਰਿਆਂ ਨੇ ਵਿਰੋਧ ਕੀਤਾ, ਨਹਿਰੀ ਪਟਵਾਰੀਆਂ ਨੇ, ਉਹਨਾਂ ਤੇ ਤਸ਼ੱਦਦ ਤੇ ਜ਼ੁਲਮ ਢਾਇਆ ਜਾ ਰਿਹਾ। ਔਰ ਇੱਕ ਮੈਂ ਕਹਿਣਾ ਚਾਹੁੰਦਾ ਕਿ ਨਾਰਮਲ ਕੋਰਸ ਵਿੱਚ ਅਗਰ ਦਸ ਏਕੜ ਦਾ ਕੋਈ ਮੋਗਾ ਪਾਣੀ ਖੋਲ੍ਹਿਆ ਜਾਂਦਾ, ਆਪਾਂ ਸਭ ਨੂੰ ਪਤਾ ਵਾ ਕਿ ਵੱਧ ਤੋਂ ਵੱਧ ਇੱਕ ਜਾਂ ਦੋ ਏਕੜ ਤੱਕ ਪਾਣੀ ਪਹੁੰਚਦਾ। ਲੇਕਿਨ ਇਹ ਕਹਿਣਾ ਚਾਹੁੰਦੇ ਸਰਕਾਰ ਕਿ ਦਸ ਏਕੜ ਦਾ ਪਾਣੀ ਖੋਲ੍ਹਿਆ, ਦਸ ਦਾ ਦਸ ਏਕੜ ਇਰੀਗੇਟ ਹੋ ਗਿਆ। ਇਹ ਜਿਹੜਾ ਮਸਲਾ ਹੈ, ਜਿਹੜਾ ਜਲ ਸਰੋਤ ਮੰਤਰੀ ਹੈ ਔਰ ਭਗਵੰਤ ਮਾਨ ਚੀਫ ਮਿਨਿਸਟਰ ਹਨ, ਉਹ ਦੋ ਗੱਲਾਂ ਦਾ ਜਵਾਬ ਦੇਣ ਕਿ ਆਹ ਜਿਹੜਾ ਮਾਮਲਾ ਹੈ ਨਹਿਰੀ ਪਾਣੀ ਦਾ, ਇਸ ਦਾ ਤਿੰਨ ਸੌ ਛੱਬੀ ਕਰੋੜ ਰੁਪਈਏ ਦਾ ਵਸੂਲੀ ਦੇ ਹੁਕਮ ਕਿਉਂ ਕੀਤੇ ਨੇ? ਔਰ ਦੂਸਰਾ, ਇੱਕ ਮਿੰਟ ਜੀ, ਕਿ ਆਹ ਜਿਹੜਾ ਨਹਿਰੀ ਪਾਣੀ ਤੁਸੀਂ ਜਿਹੜਾ ਪਟਵਾਰ ਨਹਿਰੀ ਪਟਵਾਰੀਆਂ ਤੋਂ ਧੱਕੇ ਨਾਲ ਕੁਹਾ ਰਹੇ ਹੋ ਔਰ ਛੇ ਲੱਖ ਰਕਬਾ ਅਨਕਮਾਂਡ ਕਮਾਂਡ ਏਰੀਆ ਚੋਂ ਕੱਢ ਦਿੱਤਾ, ਕੀ ਇਸ ਤਰ੍ਹਾਂ ਪੰਜਾਬ ਦਾ ਕੇਸ ਕਮਜ਼ੋਰ ਨਹੀਂ ਹੋਏਗਾ ਸੁਪਰੀਮ ਕੋਰਟ 'ਚ? ਆ ਆ ਜਿਹੜਾ ਰਕਬਾ ਖੜੀ ਦਰਸਾਇਆ ਗਿਆ ਲੁਧਿਆਣੇ ਦਾ ਜਾਂ ਸ਼ਾਇਦ ਆਪਣਾ ਸੰਗਰੂਰ ਦਾ, ਹੁਸ਼ਿਆਰਪੁਰ ਦਾ, ਪਟਿਆਲੇ ਦਾ, ਫਿਰੋਜ਼ਪੁਰ ਦਾ, ਭਾਖੜਾ ਮੇਨ ਲਾਈਨ ਦਾ, ਇਹ ਸਾਰੀਆਂ ਗੱਲਾਂ, ਇਹ ਰਿਕਵਰੀ ਜਿਹੜੀ ਹੈਗੀ ਆ, ਇਹ ਪੁਰਾਣਾ ਬਕਾਇਆ ਵੀ ਰਿਕਵਰ ਕਰਨ ਨੂੰ ਆਮ ਆਦਮੀ ਪਾਰਟੀ ਨੇ ਕੀਤਾ। ਜਿਹੜੇ ਕਹਿੰਦੇ ਸੀ ਕਾਂਗਰਸ ਅਕਾਲੀ ਦਲ ਬਹੁਤ ਮਾੜੇ, ਇਹਨਾਂ ਨੇ ਤਾਂ ਉਹਨਾਂ ਦਾ ਬਕਾਇਆ ਵੀ ਚੱਕ ਕੇ ਲੋਕਾਂ ਦੇ, ਕਿਸਾਨਾਂ ਦੇ ਸਿਰ ਦੇ ਉੱਤੇ ਪਾ ਦਿੱਤਾ ਸੀ।
ਖਹਿਰਾ ਸਾਹਿਬ, ਖਹਿਰਾ ਖਹਿਰਾ ਸਾਹਿਬ, ਇਹ ਜਿਹੜਾ ਬਕਾਏ ਦੀ ਤੁਸੀਂ ਕਰੋੜਾਂ ਰੁਪਏ ਦੀ ਗੱਲ ਕਰਦੇ ਹੋ, ਤੁਹਾਡੀ ਸਰਕਾਰ ਮੌਕੇ ਵੀ ਇਹ ਹੋਲਡ ਸੀ, ਇਹ ਮਾਫ ਤਾਂ ਫਿਰ ਤੁਸੀਂ ਵੀ ਨਹੀਂ ਕੀਤਾ।
ਕੋਈ ਗੱਲ ਨਹੀਂ, ਮਾਫ ਨਹੀਂ ਕੀਤਾ ਲੇਕਿਨ ਰਿਕਵਰ ਵੀ ਨਹੀਂ ਕੀਤਾ। ਆਮ ਆਦਮੀ ਪਾਰਟੀ ਦੱਸੇ ਕਿ ਉਹ ਰਿਕਵਰ ਕਰਨ ਦੇ ਹੁਕਮ ਕਿਉਂ ਜਾਰੀ ਕਰ ਰਹੇ ਆ? ਇਹ ਪੈਂਡਿੰਗ ਪੈਂਡਿੰਗ ਚੱਲਿਆ ਆ ਰਿਹਾ ਸੀਗਾ ਕਿਸੇ ਸਰਕਾਰ ਨੇ, ਕਿਉਂਕਿ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੀ ਵਿੱਤੀ ਹਾਲਤ ਬਹੁਤ ਮਾੜੀ ਆ, ਇਸ ਕਰਕੇ ਮਗਰਲੀਆਂ ਜਿਹੜੀਆਂ ਸਰਕਾਰਾਂ ਨੂੰ ਨਿੱਤ ਦਿਨ ਭਗਵੰਤ ਮਾਨ ਗਾਲਾਂ ਕੱਢਦਾ, ਉਹਨੇ ਰਿਕਵਰ ਨਹੀਂ ਕੀਤਾ। ਇਹ ਤੁਸੀਂ ਤਾਂ ਰਿਕਵਰ ਕਰਨ ਦੇ ਹੁਕਮ ਦਿੱਤੇ।